ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜੀਤਾ ਤੇ ਅੱਜ ਆਪਾਂ ਵਲੌਗ ਨਹੀਂ ਬਣਾਵਾਂਗੇ, ਅੱਜ ਜਸਟ ਤੁਹਾਡੀਆਂ ਗੱਲਾਂ ਦੇ ਜਵਾਬ ਜ਼ਰੂਰ ਦਵਾਂਗੇ, ਕਿਉਂਕਿ ਕੱਲ ਇੱਕ ਆਪਾਂ ਐਪੀਸੋਡ ਅਪਲੋਡ ਕੀਤਾ ਵਾ ਲਾਵਾਂ ਫੇਰੇ ਦਾ ਦਸਵਾਂ, ਜਿਹਦੇ ਵਿੱਚ ਕਿ ਸੀਨ ਸੀਗੇ ਬੜੇ ਬੜੇ ਵਧੀਆ, ਸਾਰਿਆਂ ਨੂੰ ਤੁਸੀਂ ਪੋਜ਼ਿਟਿਵ ਵੇ ਨਾਲ ਪਿਆਰ ਦਿੱਤਾ, ਜੀਤੇ ਨੂੰ ਥੋੜਾ ਨੈਗੇਟਿਵ ਵੇ ਨਾਲ। ਬਾਕੀ ਹਾਂ, ਬਣਦਾ ਵੀ ਹੈ ਕਿਉਂਕਿ ਜੀਤੇ ਨੇ ਕੱਲ ਹਰਕਤ ਹੀ ਇਦਾਂ ਦੀ ਕੀਤੀ ਆ ਮਤਲਬ ਸੀਨ ਦੇ ਵਿੱਚ। ਬਟ ਇਹ ਆ ਕਿ ਉਹ ਸੀਨ ਜਿਹੜਾ ਸੀਗਾ, ਜੇ ਆਪਾਂ ਨਾ ਬਣਾਉਂਦੇ ਤੇ ਫਿਰ ਮੈਸੇਜ ਕਿੱਦਾਂ, ਮਤਲਬ ਮਤਲਬ ਕਿੱਦਾਂ ਪਤਾ ਲੱਗਣਾ ਸੀ ਕਿ ਅੱਜ ਕੱਲ੍ਹ ਜ਼ਮਾਨੇ ਦੇ ਵਿੱਚ ਕੀ ਕੁਝ ਹੋ ਰਿਹਾ ਨਾ, ਕਿਉਂਕਿ ਅੱਜ ਦੇ ਦੌਰ ਦੇ ਵਿੱਚ ਵੀ ਕੁਝ ਕੁ ਬੱਚੇ ਇਦਾਂ ਦੇ ਹੈਗੇ ਨੇ ਕਿ ਜਿਹੜੇ ਮਤਲਬ ਜੇ ਕੋਈ ਮਾਂ ਪਿਓ ਦੀ ਇੱਛਾ ਵਾ ਤੇ ਉਹਦੇ ਤੋਂ ਉਲਟ ਜਾਣ ਵਾਲੇ। ਸੋ ਜੀਤਾ ਇੱਕ ਇਦਾਂ ਦਾ ਕਰੈਕਟਰ ਆ। ਤੇ ਬਾਕੀ ਮੈਨੂੰ ਬਹੁਤ ਜ਼ਿਆਦਾ ਨੈਗੇਟਿਵ ਵੀ ਕਮੈਂਟ ਆਇਆ ਕਿ ਜੀਤੇ ਤੁਸੀਂ ਝੂਠ ਬੜਾ ਬੋਲਿਆ, ਕਿ ਉਹਨੇ ਮਤਲਬ ਫਾਦਰ ਨੇ ਕੁਝ ਨਹੀਂ ਕਿਹਾ ਹੈਗਾ, ਜਾਂ ਤੁਸੀਂ ਕਿਹਾ ਕਿ ਜੀਤੇ ਜੀਤੇ ਨੂੰ ਬੇਦਖਲ ਕਰ ਦਿਓ, Jeeta is not good, shame on you Jeeta, ਬਹੁਤ ਕੁਝ ਉਹ ਤੁਸੀਂ ਜੀਤੇ ਦੇ ਕਰੈਕਟਰ ਨੂੰ ਕਿਹਾ, I don't mind. But ਇਹ ਹੈ ਕਿ ਕੱਲ ਜਿਹੜਾ ਸੀਨ ਸੀਗਾ ਉਹ ਸੀਗਾ ਕੁਝ ਹੋਰ, ਬਟ ਬਣ ਕੁਝ ਹੋਰ ਗਿਆ, ਕਿਉਂਕਿ ਜਦੋਂ ਅਮਰਤ ਦੀ ਲੜਾਈ ਹੁੰਦੀ ਆ ਤੇ ਉਹ ਚਲੇ ਜਾਂਦੀ ਆ ਤੇ ਉਹਦੇ ਇਨ ਬਿਟਵੀਨ ਇੱਕ ਸੀਨ ਸੀਗਾ ਜਿਹੜਾ ਸੀਨ ਨੂੰ ਕਰਕੇ ਮੈਨੂੰ ਬਹੁਤ ਜ਼ਿਆਦਾ ਗੁੱਸਾ ਆਇਆ ਤੇ ਮੈਂ ਜਾਂਦੇ ਉਹ ਚੀਜ਼ ਨੂੰ ਅਟੈਂਪਟ ਕਰਦਾ, ਕਿਉਂਕਿ ਇਦਾਂ ਤੇ ਲੜਨਾ ਬਣਦਾ ਹੀ ਨਹੀਂ ਸੀ ਫਾਦਰ ਨਾਲ ਡਾਇਰੈਕਟਲੀ, ਹਨਾ। ਤੇ ਬਟ ਉਹ ਤੁਸੀਂ ਟੈਕਨੀਕਲ ਇਸ਼ੂ ਕਰਕੇ ਲਾ ਲਓ, ਉਹ ਸੀਨ ਜਿਹੜਾ ਇਨ ਬਿਟਵੀਨ ਜਿਹੜਾ ਨਾ ਅਮਰ ਦੇ ਜਾਣ ਦੇ ਵਿੱਚ ਉਹ ਮਤਲਬ ਐਡ ਆਨ ਨਹੀਂ ਹੋ ਸਕਿਆ, ਸੌਰੀ, ਕੁਝ ਟੈਕਨੀਕਲ ਇਸ਼ੂਜ਼ ਕਰਕੇ। ਬਟ ਇਹ ਹੈ ਕਿ ਉਹ ਆਪਾਂ ਤੁਹਾਨੂੰ ਨੈਕਸਟ ਐਪੀਸੋਡ ਦੇ ਵਿੱਚ ਕਲੀਅਰ ਕਰਾਂਗੇ। ਬਾਕੀ ਇਹ ਆ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ। ਬਾਕੀ ਜੇ ਜੀਤਾ ਨੈਗੇਟਿਵ ਰੋਲ ਨਾ ਕਰੇ ਤੇ ਫਿਰ ਜੀਤਾ ਤੁਹਾਡਾ ਫੇਵਰੇਟ ਕਿੱਦਾਂ ਬਣੇ? ਤੁਸੀਂ ਇਹ ਵੀ ਗੱਲ ਮੈਨੂੰ ਦੱਸੋ, ਜੀਤਾ ਦਾ ਫੇਵਰੇਟ ਕਿਉਂ ਆ? ਸਾਰਿਆਂ ਦਾ ਫੇਵਰੇਟ ਕਿਉਂ ਆ ਜੀਤਾ? ਕਿਉਂਕਿ ਜੀਤੇ ਨੇ ਅੱਜ ਤੱਕ ਸਾਰਿਆਂ ਨੂੰ ਕਾਮੇਡੀ ਵਾਲੇ ਸੀਨ ਵੀ ਕੀਤੇ ਆ, ਹਸਾਇਆ ਵੀ ਬਹੁਤ ਹੈ। ਮੇਰੀਆਂ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਮੈਂ ਕਾਮੇਡੀ ਵੀ ਕੀਤੀ ਆ। ਮੈਂ ਇੱਕ ਮਤਲਬ ਆਪਣੀ ਵਾਈਫ ਦਾ ਕੀ ਕਹਿੰਦੇ, ਜਿੱਦਾਂ ਜੋਰੂ ਕਾ ਗੁਲਾਮ ਟਾਈਪ ਹੁੰਦਾ ਕਿ ਆਪਣੀ ਵਾਈਫ ਦੇ ਹਰ ਗੱਲ ਮੰਨਣਾ, ਉਹ ਵੀ ਸੀਨ ਕੀਤਾ। ਮਤਲਬ ਹਰ ਤਰ੍ਹਾਂ ਦਾ ਮੈਂ ਕਿਰਦਾਰ ਜਿਹੜਾ ਹੈ ਕੀਤਾ ਵਾ, ਔਰ ਤੁਹਾਨੂੰ ਹਸਾਇਆ ਵੀ ਆ, ਤੁਹਾਨੂੰ ਗੁੱਸਾ ਵੀ ਦਵਾਇਆ ਔਰ ਤੁਹਾਨੂੰ ਰਵਾਇਆ ਵੀ ਆ। ਮਤਲਬ ਹਰ ਤਰ੍ਹਾਂ ਦਾ ਐਂਟਰਟੇਨਮੈਂਟ ਮੈਂ ਤੁਹਾਡਾ ਕੀਤਾ। ਤੇ ਜੇ ਮੈਂ ਇਦਾਂ ਦੇ ਸੀਨ ਨਾ ਕਰਾਂ ਤੇ ਫਿਰ ਮੈਂ ਤੁਹਾਡਾ ਫੇਵਰੇਟ ਕਿੱਦਾਂ ਹੋਵਾਂ? ਸੋ ਵਧੀਆ ਕਮੈਂਟ ਕਰਿਆ ਕਰੋ ਤੇ ਬਾਕੀ ਦੇਖਦੇ ਰਹੋ ਸਾਡੀ ਮੂਵੀ ਲਾਵਾਂ ਫੇਰੇ। ਔਰ ਦੂਸਰੀ ਗੱਲ ਕਿ ਆਪਾਂ ਜਿਹੜੀ ਵਕਤ ਦੀ ਮਾਰ ਚਲਾ ਰਹੇ ਹਾਂ, ਉਹਦਾ ਵੀ ਬਹੁਤ ਛੇਤੀ ਤੁਹਾਨੂੰ ਅੱਛਾ ਰਿਜ਼ਲਟ ਮਿਲੇਗਾ। ਤੁਸੀਂ ਦੇਖੋਗੇ ਡੇ ਬਾय ਡੇ ਤੁਹਾਨੂੰ ਪਤਾ ਲੱਗਦਾ ਜਾਏਗਾ ਕਿ ਮਤਲਬ ਇਹ ਸਹੀ ਦਿਸ਼ਾ ਦੇ ਵਿੱਚ ਜਿਹੜੀ ਆ ਸਟੋਰੀ ਜਾ ਰਹੀ ਹੈ। ਉਹ 'ਚ ਵੀ ਜੀਤਾ ਬਿਲਕੁਲ ਟੋਟਲੀ ਨੈਗੇਟਿਵ ਆ ਫੈਮਿਲੀ ਨੂੰ ਲੈ ਕੇ, ਹਨਾ, ਆ ਮਤਲਬ ਆਪਣੇ ਮਦਰ ਨੂੰ, ਆਪਣੇ ਬ੍ਰਦਰ ਨੂੰ ਲੈ ਕੇ ਨੈਗੇਟਿਵ ਆ। ਤੇ ਇਹਦੇ ਵਿੱਚ ਤਾਂ ਆਬਵੀਅਸਲੀ ਮੈਂ ਭਾਜੀ ਇਹਨਾਂ ਨੂੰ ਮਤਲਬ ਹੋਰ ਸਾਰਿਆਂ ਨੂੰ ਪਿੱਛੇ ਲਾਇਆ ਹੋਇਆ, ਸਾਰਿਆਂ ਨੂੰ ਆਪਣੇ ਨਾਲ ਰਲਾਇਆ ਹੋਇਆ। ਬਾਕੀ ਇਹ ਆ ਕਿ ਤੁਹਾਨੂੰ ਅੱਗੇ ਅੱਗੇ ਜਾ ਕੇ ਬਹੁਤ ਜ਼ਿਆਦਾ ਮਜ਼ਾ ਆਉਣ ਵਾਲਾ ਵਾ ਤੇ ਦੇਖਦੇ ਰਹੋ ਲਾਵਾਂ ਫੇਰੇ ਦੋ, ਬਹੁਤ ਵਧੀਆ ਵੈਬ ਸੀਰੀਜ਼ ਆ ਤੇ ਸਾਡੀ ਦੂਜੀ ਵੀ।
ਤੇ ਬਹੁਤ ਜਲਦੀ ਨਵੇਂ ਚੈਨਲ ਦੇ ਉੱਤੇ ਨਵੇਂ ਪੜਾਕੇ ਪੈਣ ਵਾਲੇ ਆ, ਨਵਾਂ ਆਪਾਂ ਕੁਝ ਸ਼ੁਰੂ ਕਰਨ ਜਾ ਰਹੇ ਆ ਤੇ ਬਹੁਤ ਛੇਤੀ ਤੁਹਾਡੀ ਨਜ਼ਰ ਕਰਾਂਗੇ। ਤੇ ਬਾਕੀ ਆਪਣਾ ਪਿਆਰ, ਆਪਣਾ ਸਪੋਰਟ ਦਿੰਦੇ ਰਹੋ ਕਮੈਂਟਾਂ ਦੇ ਵਿੱਚ ਤੇ ਜੀਤਾ ਜੀਤਾ ਕਰਾਉਂਦੇ ਰਹੋ, ਭਾਵੇਂ ਨੈਗੇਟਿਵ ਚ ਭਾਵੇਂ ਪੋਜ਼ਿਟਿਵ ਚ। ਬਾਕੀ ਜੀਤੇ ਨੂੰ ਪਤਾ ਮੈਂ ਫੇਵਰੇਟ ਹੀ ਆ ਨਾ। ਤੇ ਬਾਕੀ ਇਹ ਹੈ ਕਿ ਮੇਰੇ ਚੈਨਲ ਨੂੰ ਵੀ ਯਾਰ ਫੋਲੋ ਕਰ ਲਓ, ਤੁਹਾਡਾ ਤੁਹਾਡੀ ਬਹੁਤ ਜ਼ਰੂਰਤ ਆ, ਬਹੁਤ ਨੀਡ ਆ ਇਸ ਚੈਨਲ ਨੂੰ ਵੀ। ਤੇ ਸਬਸਕ੍ਰਾਈਬ ਕਰ ਲਓ ਮੇਰੇ ਚੈਨਲ ਨੂੰ, ਬੈਲ ਆਈਕਨ ਦੱਬ ਦਿਓ, ਕਿਉਂਕਿ ਮੋਸਟਲੀ ਭੈਣਾਂ ਵਲੌਗ ਦੇਖ ਕੇ ਤੇ ਸਕਿਪ ਕਰ ਜਾਂਦੀਆਂ, ਇਦਾਂ ਨਾ ਕਰਿਆ ਕਰੋ, ਮਤਲਬ ਥੋੜਾ ਜਿਹਾ ਹੁੰਦਾ ਹਨਾ। ਤੇ ਇਹਨਾਂ ਤੇ ਯਾਰ ਜੀਤਾ ਡਿਜ਼ਰਵ ਕਰਦਾ ਹੀ ਆ ਕਿ ਤੁਹਾਨੂੰ ਇੰਨਾ ਐਂਟਰਟੇਨ ਕਰਦਾ, ਉਹਦੇ ਲਈ ਥੋੜਾ ਜਿਹਾ ਤੇ ਤੁਸੀਂ ਐਫਰਟ ਕਰੋ, ਸਬਸਕ੍ਰਾਈਬ ਵਾਲਾ ਬਟਨ ਨੱਪ ਦਿਓ ਤੇ ਬੈਲ ਆਈਕਨ ਹਨਾ ਦਬਾ ਦਿਓ। ਔਰ ਕੱਲ ਮੇਰੇ ਮੈਨੂੰ ਵਿਊ ਨਾਲ ਘੱਟ ਮਸਲਾ ਹੁੰਦਾ, ਮੈਨੂੰ ਜਦੋਂ ਕਮੈਂਟ ਨਾਲ ਆਇਆ ਫਿਰ ਮੈਨੂੰ ਥੋੜੀ ਜਿਹੀ ਹਰਟ ਹੁੰਦਾ ਯਾਰ, ਜੀਤਾ ਵਾਂਟਸ ਮੋਰ ਇੰਟੈਂਸ਼ਨ। ਤੁਸੀਂ ਕਮੈਂਟ ਕਰਿਆ ਕਰੋ, ਮੈਂ ਤੁਹਾਨੂੰ ਰਿਪਲਾਈ ਕਰਾਂਗਾ। ਮੈਨੂੰ ਗੱਲਾਂ ਬਾਤਾਂ ਕਰਨ ਦਾ ਬਹੁਤ ਮਜ਼ਾ ਆਉਂਦਾ ਸਾਰਿਆਂ ਨਾਲ। ਤੁਸੀਂ ਆਜ ਦੇਖਿਆ ਨਾ, ਦੋ ਵਜੇ ਵੀ ਮੈਨੂੰ ਕੋਈ ਕਮੈਂਟ ਆਇਆ, ਮੈਂ ਦੋ ਵਜੇ ਵੀ ਰਿਪਲਾਈ ਕਰ ਦੇਣਾ। ਤੇ ਬਾਕੀ ਤੁਹਾਨੂੰ ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਅੱਜ ਵਲੌਗ ਨਹੀਂ ਸੀਗਾ, ਅੱਜ ਜਸਟ ਗੱਲਾਂ ਬਾਤਾਂ ਹੀ। ਨਵੀਂ ਵੀਡੀਓ ਦੇ ਨਾਲ ਤੁਹਾਨੂੰ ਛੇਤੀ ਮਿਲਦੇ ਆ। ਤੇ ਬਾਕੀ ਤੁਹਾਨੂੰ ਕੱਲ ਵਾਲਾ ਐਪੀਸੋਡ ਕਿੱਦਾਂ ਦਾ ਲੱਗਾ ਅੱਜ ਜੀਤਾ ਜੀਤਾ ਕਮੈਂਟਾਂ 'ਚ ਕਰਾ ਦਿਓ। ਜੇ ਕੋਈ ਗੱਲਬਾਤ ਪੁੱਛਣੀ ਆ ਤੁਸੀਂ ਕਮੈਂਟ ਦੇ ਵਿੱਚ ਦੱਸੋ ਤੇ ਆਪਾਂ ਤੁਹਾਨੂੰ ਰਿਪਲਾਈ ਕਰਾਂਗੇ। ਤੇ ਚੰਗਾ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ।